ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿੰਦਾਬਾਦ। ਭਾਈ ਅੱਜ ਅਜੀਤਵਾਲ ਤੋਂ ਚੱਲਿਆ, ਕੱਲੇ ਕੱਲੇ ਹਲਕੇ ਨੇ ਬੱਲੇ ਬੱਲੇ ਗੁਰਮੀਤ ਸਿੰਘ ਸੇਖੋਂ ਸਾਹਿਬ ਦੇ ਸੱਦੇ ਤੇ ਅੱਜ ਯੂਥ ਦੀ ਬਾਈਕ ਰੈਲੀ 'ਚ ਪਹੁੰਚੇ ਹੋ। ਬਹੁਤ।
ਮੈਂ ਮੁੱਦਾ ਲਿਆ ਹੈ ਆਪਣੇ ਭਰਾ ਵਾਲਾ, ਯਾਰੀ ਦੋਸਤੀ ਵਾਲਾ ਮੁੱਦਾ। ਮੇਰਾ ਮੇਰਾ ਜਿਗਰੀ ਯਾਰ ਹੈ ਜੀ, ਮੇਰਾ ਛੋਟਾ ਭਰਾ ਹੈ Karamjit Anmol. ਅਸੀਂ ਪੈਂਤੀ ਸਾਲਾਂ ਦੀ ਸਾਡੀ ਯਾਰੀ ਹੈ ਜੀ। ਉਹ ਕੋਈ ਵੀ ਕਰਮ ਕਰੇ, ਕਿਸੇ ਵੀ ਸੁੱਖ ਦੁੱਖ 'ਚ ਜੇ ਤੁਹਾਡਾ ਦੋਸਤ ਭਰਾਵਾਂ ਨਾਲੋਂ ਵੱਧ ਹੁੰਦਾ, ਜੇ ਉਹ ਨਾ ਖੜੂਗਾ ਤਾਂ ਹੋਰ ਕੌਣ ਖੜੂਗਾ? ਮੈਂ ਆਪਣੇ ਭਰਾ ਦੇ ਨਾਲ ਤਨੋਂ ਮਨੋਂ ਧਨੋਂ ਸਾਰੇ ਪਾਸੇ ਆਪਣੇ ਭਰਾ ਦੇ ਨਾਲ ਖੜਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਬਹੁਤ ਤਕੜੀ ਜਿੱਤ ਸਾਨੂੰ ਹਾਸਿਲ ਹੋਵੇ ਇੱਥੋਂ faridkot. ਕ- ਕਰਮਜੀਤ ਬਾਈ, ਕਰਮਜੀਤ ਨਾ ਬ- ਜਿਹੜੇ ਸਮਾਜਿਕ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਮੇਰੇ ਖਿਆਲ 'ਚ ਸੌ ਪਰਸੈਂਟ ਮੈਂ ਮੈਨੂੰ ਲੱਗਦਾ ਵੀ ਬਾਈ ਬਹੁਤ ਚ- ਚੰਗੀ ਤਰ੍ਹਾਂ ਜਾਣੂ ਨੇ, ਕਿਉਂਕਿ ਥੱਲੋਂ ਉੱਠੇ ਹੋਏ, ਰੂਟ ਲੈਵਲ ਤੋਂ ਉੱਠਿਆ ਹੋਇਆ ਸਾਡਾ ਭਰਾ। ਇਹਨੂੰ ਰਿਕਸ਼ਿਆਂ ਦਾ ਵੀ ਪਤਾ, ਰਿਕਸ਼ੇ ਤੇ ਕਿਵੇਂ ਚੜ੍ਹੀਦਾ, ਸਾਈਕਲ ਦਾ ਵੀ ਪਤਾ ਵੀ ਸਾਈਕਲ ਤੇ ਕਿ- ਸਾਈਕਲ ਵਾਲੇ ਦੀ ਕੀ ਅ, ਦਸ਼ਾ ਹੁੰਦੀ ਹੈ। ਬੱਸਾਂ 'ਚ ਧੱਕੇ ਵੀ ਖਾਧੇ ਆ। ਅਸੀਂ ਬੇਸਿਕਲੀ ਰਗੜਾਈ ਕਰਾ ਕੇ ਸਾਰੇ ਇੱਥੇ ਆਏ ਹੋਏ ਹਾਂ, ਕੋਈ ਜੱਦੀ ਪੁਸ਼ਤੀ ਅਸੀਂ ਅਮੀਰ ਨਹੀਂ ਹੈਗੇ, ਹੈ ਨਾ? ਤਾਂ ਸਾਰੇ ਦੁੱਖ ਉਹ ਜਾਣਦਾ। ਮੇਰੇ ਹਿਸਾਬ ਨਾਲ Karamjit Anmol ਹਰੇਕ ਦਾ- ਹਰੇਕ ਦਾ ਦਰਦ, ਗਰੀਬ ਦਾ ਦਰਦ ਸਮਝੂਗਾ, ਬੱਸਾਂ ਚੜ੍ਹਨ ਵਾਲੇ ਦਾ ਦੁੱਖ ਸਮਝੂਗਾ, ਆਟੋ ਰਿਕਸ਼ਾ 'ਚ ਧੱਕੇ ਖਾਣ ਵਾਲੇ ਦਾ ਦੁੱਖ ਸਮਝੂਗਾ। ਔਰ ਸਾਡੀ ਜਿਹੜੀ ਤੁਹਾਡੀ faridkot ਡਿਸਟ੍ਰਿਕਟ ਦੀ, faridkot ਦੀ ਜਿਹੜੀ ਸੀਟ ਹੈ, ਉਹਦੇ ਵਾਸਤੇ ਬਹੁਤ, ਮੈਂ ਤਾਂ ਕਹਿੰਦਾ ਅ, ਵੱਡੀ ਗੱਲ ਹੈ ਵੀ ਇਹੋ ਜਿਹਾ ਉਮੀਦਵਾਰ ਸਾਨੂੰ ਤੁਹਾਨੂੰ faridkot ਦੇ ਵਿੱਚ ਮਿਲਿਆ। ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ ਇਨਸਾਨ ਹੈ ਔਰ ਇਹ faridkot ਦੀ ਆਵਾਜ਼ ਹੁਣ ਅਸੈਂਬਲੀ ਦੇ ਵਿੱਚ ਗੂੰਜੂਗੀ। ਮੈਨੂੰ ਲੱਗਦਾ ਵੀ ਬਾਬਾ ਬਹੁਤ ਕਿਰਪਾ ਕਰੇ ਔਰ ਵਾਹਿਗੁਰੂ ਦੀ ਅਰਦਾਸ ਵੀ ਸਾਡਾ ਵੀਰ ਜਿੱਤ ਕੇ ਆਵੇ ਤੇ ਉਸ ਤੋਂ ਬਾਅਦ ਫਿਰ ਬਾਈ ਨੂੰ ਆਪਾਂ ਸਾਰੀਆਂ ਬੇਨਤੀਆਂ ਕਰੀਏ ਵੀ ਆਹ ਆਹ ਸਮਾਜ ਜਿਹੜੀਆਂ ਗੱਲਾਂ ਕਰਦਾ ਵੀਰ, ਹੁਣ ਅਸੀਂ ਵੀ ਆਹ ਸੁਧਾਰਨਾ, ਆਹ ਸੁਧਾਰਨਾ, ਵਾਰੀ ਵਾਰੀ ਸਾਰੇ ਹੀ ਕੰਮ ਕਰਾਵਾਂਗੇ। ਚੜ੍ਹਦੀ ਕਲਾ ਚਲੋ। Thank you, thank you.
ਉਤਸ਼ਾਹ ਹੈ ਜੀ ਵਰਕਰਾਂ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ ਬਹੁਤ। ਮਤਲਬ ਜੇ ਅਸੀਂ ਅਜੀਤਵਾਲ ਤੋਂ ਸ਼ੁਰੂ ਕੀਤਾ ਸੀ ਕਾਫਲਾ, ਹੁਣ ਤੱਕ ਅਸੀਂ ਹੁਣ ਕੋਟਕਪੂਰਾ ਪਹੁੰਚ ਚੁੱਕੇ ਹਾਂ, ਅਜੇ ਤੱਕ ਟੁੱਟਿਆ ਨਹੀਂ ਕਾਫਲਾ, ਉਨਾ ਹੀ ਸਗੋਂ ਵੱਧਦਾ ਹੀ ਗਿਆ। ਔਰ ਇੱਥੇ ਆ ਕੇ ਅਸੀਂ ਜੁਆਇਨ ਕੀਤਾ ਬਾਘਾ ਪੁਰਾਣਾ ਮੇਰੇ ਵੀਰ ਅੰਮ੍ਰਿਤਪਾਲ ਜੀ ਨੂੰ। ਪਹਿਲਾਂ ਅ, ਬਿਲਾਸਪੁਰੀ ਜੀ ਸੀਗੇ ਸਾਡੇ ਨਾਲ, ਮਨਜੀਤ ਬਿਲਾਸਪੁਰੀ ਜੀ, ਫਿਰ ਢੋਸ ਸਾਹਿਬ, ਫਿਰ ਐਮ ਐਲ ਏ ਮੋਗਾ ਜਿਹੜੇ ਮੈਡਮ ਅਮਨ ਅਰੋੜਾ ਜੀ, ਫਿਰ ਬਾਈ ਅੰਮ੍ਰਿਤਪਾਲ ਨੂੰ ਜੁਆਇਨ ਕੀਤਾ। ਤੇ ਬਾਕੀ ਮੇਰੇ ਨਾਲ ਮੇਰੇ ਵੱਡੇ ਭਰਾ binnu dhillon ਜੀ ਅੱਜ ਆਏ ਨੇ ਔਰ ਲੋਕਾਂ 'ਚ ਬਹੁਤ ਉਤਸ਼ਾਹ ਪਾਇਆ ਗਿਆ ਜੀ ਔਰ ਲੋਕ ਬਹੁਤ ਖੁਸ਼ ਨੇ ਔਰ ਬੜਾ ਸਵਾਦ ਆ ਰਿਹਾ। ਆਪਣੇ ਆਪ ਨਾਲ ਹੀ ਹੈ ਜੀ ਮੁਕਾਬਲਾ ਵੀ ਪਹਿਲਾਂ ਅੰਮ੍ਰਿਤ ਬਾਈ ਉਹਨਾਂ ਨੇ ਕਿੰਨੀਆਂ ਵੋਟਾਂ ਦੇ ਜਿੱਤੇ ਹੈ ਤੇ ਐਤਕੀ ਕਿੰਨੀਆਂ ਪਾਉਣੀਆਂ।